ਕਬੱਡੀ ਜਗਤ ਵੱਲੋਂ ਅੱਜ ਦੇ ਦਿਨ ਦੀ, ਅੱਜ ਦੇ ਮਾਨ ਸਨਮਾਨ ਦੀ ਬਹੁਤ ਵੱਡੀ ਮੁਬਾਰਕਬਾਦ। ਮੁਬਾਰਕਬਾਦ ਉਹਨਾਂ ਨੂੰ ਮਾਤਾ ਦਲਜੀਤ ਕੌਰ ਨੂੰ, ਸਰਦਾਰ ਕੇਵਲ ਸਿੰਘ ਜੀ ਮਾਨ ਸਾਹਿਬ ਨੂੰ ਤੇ ਕਾਲੇ ਦੇ ਚਾਹਣ ਵਾਲਿਆਂ ਨੂੰ ਮੁਬਾਰਕਬਾਦ ਹੈ। ਅੱਜ ਦੇ ਦਿਨ ਦਾ ਜਰਨੈਲ ਸਿੰਘ, ਇਹ ਜਿਹੜਾ ਦਿਨ ਹੈ ਭਾਗਾਂ ਭਰਿਆ ਤੇ ਭਾਗਾਂ ਵਾਲੇ ਮੱਲ ਦਾ ਸਨਮਾਨ ਹੈ। ਰੱਬ ਕਰੇ, ਮਾਲਕ ਕਰੇ, ਹਰੇਕ ਖਿਡਾਰੀ ਦੇ ਹਿੱਸੇ ਇਦਾਂ ਦੇ ਮਾਨ ਸਨਮਾਨ ਆਉਣ। ਇੱਕ ਵਾਰੀ ਜ਼ੋਰਦਾਰ ਤਾੜੀਆਂ ਕਾਲੇ ਮਾਹਲੇ ਲਈ ਲਾ ਦਿਓ ਮੇਰੇ ਵੀਰੋ। ਔਰ ਇੱਕ ਜੈਕਾਰਾ ਵੀ ਲਾਈਏ ਜਰਾ ਇਸ ਮਾਨ ਸਨਮਾਨ ਦੇ ਲਈ, ਕਿਉਂਕਿ ਜੋ ਹੈ ਵਾਹਿਗੁਰੂ ਦਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇਧਰ ਗੁਲਾਬੂ, ਇੱਕੋ ਮਿੰਟ ਰੁਕ ਜਾ ਵੀਰੇ, ਮਾਨ ਸਨਮਾਨ ਕਰਾ ਲੈਂਦੇ ਹੋ, ਫਿਰ ਬੋਲਦੇ ਆਂਗੇ ਸਾਰਿਆਂ ਦੇ। ਜਿਉਂਦੇ ਰਹੋ ਵੀਰੋ। ਲੈ ਵੀ ਗੁਲਾਬ, ਇੱਕੋ ਮਿੰਟ ਪਲੀਜ਼ ਪਲੀਜ਼ ਭਰਾ ਬਣ ਕੇ ਜਰਾ ਮਾਨ ਸਨਮਾਨ ਕਰਾ ਲੈਂਦੇ ਵੀਰੋ। ਰਸਾਲੂ ਵਾਲਾ ਗੋਰਾ ਕਹਿੰਦੇ ਵੀ ਭਾਈ ਟਰੈਕਟਰ ਚਲਾਊਗਾ। ਕਿੱਥੇ ਆ ਰਸਾਲੂ ਵਾਲਾ ਗੋਰਾ? ਆ ਗੋਰਿਆ। ਲੈ ਵੀ ਮਾਲੇ ਵਾਲਿਆ, ਬਹਿ ਟਰੈਕਟਰ ਦੇ ਉੱਪਰ ਨੌਜਵਾਨ।
ਉਧਰ ਭੋਲੂ ਸੇਖੋਂ ਸਾਡਾ ਵੀਰ ਮਨੀਲਾ ਤੋਂ ਵਿਸ਼ੇਸ਼ ਤੌਰ ਤੇ ਆਇਆ, ਭਰਾ ਦਾ ਬਹੁਤ ਬਹੁਤ ਧੰਨਵਾਦ ਭੋਲੂ ਮਨੀਲਾ ਵਾਲੇ ਦਾ। ਇਧਰ ਸਨਮਾਨ ਹੋਇਆ ਹੈ ਕਾਲੇ ਮਾਹਲੇ ਦਾ। ਕਾਲੇ ਨੇ ਜ਼ਿੰਦਗੀ 'ਚ ਸੰਘਰਸ਼ ਕੀਤਾ ਹੈ, ਮਿਹਨਤ ਕੀਤੀ ਹੈ। ਸਧਾਰਨ ਪਰਿਵਾਰ ਦੇ ਵਿੱਚੋਂ ਜਦੋਂ ਬੰਦਾ ਉੱਠਦਾ ਹੈ, ਬਹੁਤ ਔਖਿਆਈਆਂ ਦਾ, ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਜਦੋਂ ਭਰਾ ਸਾਥ ਦੇਣ, ਯਾਰ ਦੋਸਤ ਸਾਥ ਦੇਣ, ਪਿੰਡ ਵਾਲੇ ਸਾਥ ਦੇਣ, ਤੇ ਬੰਦਾ ਹਰ ਮੰਜ਼ਿਲ ਤੇ ਪਹੁੰਚ ਸਕਦਾ ਹੈ। ਕਾਲੇ ਦੀ ਜ਼ਿੰਦਗੀ, ਕਾਲੇ ਦਾ ਜਿਹੜਾ ਸੰਘਰਸ਼ ਹੈ ਬਹੁਤ ਵੱਡਾ ਹੈ। ਪਰ ਕਹਿੰਦੇ ਜਿੰਨੀ ਵੀ ਮਿੱਤਰ ਮੰਡਲੀ ਹੈ, ਜਿਹੜੇ ਭਰਾ ਸਨਮਾਨ ਕਰ ਰਹੇ ਹੈ, ਉਹ ਕਹਿੰਦੇ ਵੀ ਅਸੀਂ ਕਾਲੇ ਦੇ ਨਾਲ ਹਰ ਚੰਗੇ ਮਾੜੇ ਟਾਈਮ ਦੇ ਵਿੱਚ ਖੜੇ ਹੈ, ਪਹਿਲਾਂ ਵੀ, ਹੁਣ ਵੀ ਤੇ ਫਿਊਚਰ ਦੇ ਵਿੱਚ ਵੀ, ਜਿੱਦਾਂ ਦੀ ਵੀ ਲੋੜ ਹੋਵੇ ਅਸੀਂ ਕਾਲੇ ਦੇ ਨਾਲ ਖੜੇ ਹੈ।
ਯਾ ਮਾਲੇ ਵਾਲੇ ਕਾਲੇ ਨੇ ਕਹਿੰਦੇ ਯਾਰ ਕਮਾਏ ਆ। ਜੱਸਿਆ ਤੇਰਾ ਧੰਨਵਾਦ ਆ ਵੀਰਾ ਯਾਰ, ਜੱਸੇ ਦਾ ਗਹਿ ਕਦਮਾਂ ਧੰਨਵਾਦ ਹੈ, ਕਿਉਂਕਿ ਜਦੋਂ ਵੀ ਜੱਸੇ ਨਾਲ ਕਿਤੇ ਫੋਨ ਤੇ ਗੱਲ ਹੁੰਦੀ ਤੇ ਕਹਿੰਦਾ ਯਾਰ ਕਾਲਾ ਤਾਂ ਆਪਣਾ ਭਰਾ, ਇਹ ਭਰਾ ਇਹ ਵੀਰ ਹੈ, ਜਿਉਂਦੇ ਵਸਦੇ ਰਹਿਣ। ਥੋੜਾ ਟਰੈਕਟਰ ਵਾਲੇ ਭਰਾ ਨੂੰ ਰਸਾਲੂ ਵਾਲਾ ਗੋਰਾ ਚਲਾਉਣਾ, ਜਰਨੈਲ ਥੋੜਾ ਵੇਖਣ ਦੇ ਵੀ ਨੌਜਵਾਨ, ਆਪਾਂ ਗਰਾਊਂਡ ਦਾ ਵੀ ਚੱਕਰ ਲਾਉਣਾ। ਔਰ ਜਿੱਥੋਂ ਜਿੱਥੋਂ ਦੀ ਇਹ ਟਰੈਕਟਰ ਲੰਘਦਾ, ਮਾਲੇ ਵਾਲੇ ਕਾਲੇ ਨੂੰ ਕਹਿੰਦੇ ਤਾੜੀਆਂ ਮਾਰ ਕੇ ਵਧਾਈਆਂ ਦੇਣੀਆਂ ਵੀਰਿਓ। ਆਓ ਦੁਨੀਆ ਦੇ ਵਿੱਚ ਅੱਜ ਦੇ ਦਿਨ ਦਾ ਵੱਡਾ ਮਾਨ ਸਨਮਾਨ। ਬਾਕੀ ਭਾਈ ਗਰਾਊਂਡ ਕਲੀਅਰ ਕਰ ਦਿਓ, ਮੇਰੀ ਬੇਨਤੀ ਹੈ ਵੀਰਾਂ ਨੂੰ।
ਲੈ ਵੀ ਬੂਟੇ ਵੀਰ ਮਾਲੇ ਵਾਲੇ ਮੁੰਡੇ ਆਏ ਆ, ਕਹਿੰਦੇ ਵੀ ਸਾਡੇ ਜਰਨੈਲ ਕੋਚ ਦਾ ਵੀ ਧੰਨਵਾਦ, ਮਾਲੇ ਵਾਲੇ ਜਰਨੈਲ ਦਾ ਵੀ ਧੰਨਵਾਦ। ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਦੋਂ ਇੱਕ ਖਿਡਾਰੀ ਨਵਾਂ ਉੱਠਦਾ, ਸਟਾਰਟਿੰਗ ਹੁੰਦੀ ਹੈ, ਲੱਖੇ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਬੰਦਾ ਸੰਘਰਸ਼ ਕਰਦਾ ਹੈ, ਨਵੇਂ ਬੰਦੇ ਦੀ ਸਪੋਰਟ ਘੱਟ ਲੋਕ ਕਰਦੇ ਆ, ਪਰ ਜਦੋਂ ਬੰਦਾ ਸਟਾਰ ਬਣ ਜਾਂਦਾ ਸਪੋਰਟਰ ਬਹੁਤ ਮਿਲ ਜਾਂਦੇ ਆ। ਪਰ ਜਿਹੜੇ ਭਰਾਵਾਂ ਨੇ ਸਪੋਰਟ ਕੀਤੀ ਹੈ, ਕੱਲੀ ਕੱਲੀ ਰੂਹ ਦਾ, ਕੱਲੇ ਕੱਲੇ ਭਰਾ ਦਾ ਦਿਲੋਂ ਧੰਨਵਾਦ ਹੈ। ਇੱਕ ਵਾਰੀ ਤਾੜੀਆਂ ਹੋਰ ਮਾਰੋ ਯਾਰ ਕਾਲੇ ਦੇ ਲਈ।
ਕੱਲੇ ਕੱਲੇ ਤਾੜੀਆਂ ਮਾਰ ਕੇ। ਲੈ ਵੀ ਕਾਲਿਆ, ਮੈਨੂੰ ਹੁਣੇ ਹੁਣੇ ਪਤਾ ਲੱਗਾ ਭਾਈ ਤੇਰੇ ਸਹੁਰਿਆਂ ਦਾ ਪਿੰਡ ਵੀ ਹੈ।
ਇਹ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਸਹੁਰੇ ਪਰਿਵਾਰ ਦੇ ਵਿੱਚ ਮਾਨ ਸਨਮਾਨ ਮਿਲਣਾ, ਪਿੰਡ ਵਿੱਚ ਮਾਨ ਸਨਮਾਨ ਮਿਲਣਾ। ਤੂੰ ਕਾਲਿਆ ਹੋਰ ਵੀ ਭਾਗਾਂ ਵਾਲਾ ਸੋਹਣਿਆ। ਜਿੱਥੋਂ ਜਿੱਥੋਂ ਦਾ ਟਰੈਕਟਰ ਜਿੱਥੋਂ ਲੰਘ ਰਿਹਾ ਤੇ ਤਾੜੀਆਂ ਮਾਰ ਕੇ ਕਾਲੇ ਦਾ ਸਵਾਗਤ ਕਰੋ ਜਿਹੜਾ ਇਹ ਮਾਨ ਸਨਮਾਨ ਦਾ ਵੱਡਾ ਅੱਜ ਦੇ ਦਿਨ ਦੀ ਜਿਵੇਂ ਗੱਲ ਚੱਲੀ ਹੈ।